ਵੀਡੀਓ ਦੇ ਵਿੱਚ ਮੇਰੇ ਨਾਲ ਨੇ ਸਰਦਾਰ ਬੇਅੰਤ ਸਿੰਘ ਨੰਬਰਦਾਰ ਮੌਜੂਦਾ, ਤੇ ਮਸਲਾ ਜਿਹੜਾ ਹੈਗਾ ਗਾ ਸ਼ੇਰ ਦਾ, ਉਹੀ ਮੱਕੀ ਹੈ ਜਿਹੜੀ ਮੱਕੀ ਦੇ ਵਿੱਚ ਸ਼ੇਰ ਨੂੰ ਦੇਖਿਆ ਗਿਆ ਹੈ। ਤੇ ਆਪਾਂ ਖੜੇ ਆਂਗੇ ਗੁਰਦੁਆਰਾ ਬਾਬਾ ਗੁਲਾਬ ਸਿੰਘ, ਪਿੰਡ ਭੱਠਲਾ। ਅਸਲ ਵਿੱਚ ਪੂਰੀ ਕਹਾਣੀ ਕੀ ਹੈ ਆਪਾਂ ਅ, ਨੰਬਰਦਾਰ ਸਾਹਿਬ ਤੋਂ ਜਾਣਦੇ ਆਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸਲ ਵਿੱਚ ਪੂਰੀ ਕਹਾਣੀ ਕੀ ਹੈ ਜੀ, ਸ਼ੇਰ ਵਾਲੀ ਅਗਵਾ ਹੈਗੀ ਜਾਂ ਸੱਚਾਈ ਹੈ, ਉਹਦੇ ਬਾਰੇ ਖੁੱਲ੍ਹ ਕੇ ਦੱਸੋ।
ਬਿਲਕੁਲ ਸੱਚਾਈ ਹੈ ਜੀ।
ਹੂੰ
ਸਾਡਾ ਪੋਤਾ ਤੜਕੇ ਪੰਜ ਵਜੇ ਤਿੰਨ ਤਰੀਕ ਨੂੰ ਸੁਨੇਹਾ ਪੌਧਰ ਮਾਰਨ ਗਿਆ ਸੀ।
ਤਿੰਨ ਤਰੀਕ ਦੀ ਗੱਲ ਕਰ ਰਹੇ ਹੋ ਤੁਸੀਂ?
ਸਵੇਰੇ ਪੰਜ ਵਜੇ।
ਸਵੇਰੇ ਪੰਜ ਵਜੇ।
ਹਾਂਜੀ।
ਜੀ।
ਜਦੋਂ ਪੋਤੇ ਨੇ ਆ ਕੇ ਸਾਨੂੰ ਘਰੇ ਦੱਸਿਆ, ਕਹਿੰਦਾ ਐਂ ਕਰਕੇ ਆਹ ਜਾਨਵਰ ਤੀ, ਜਦੋਂ ਮਤਲਬ ਉਹਨੇ ਕੀ ਬੜਕ ਜੀ ਮਾਰ ਦਿੰਦਾ ਕੀ ਰੰਗਿਆ ਜਦੋਂ ਮਤਲਬ ਉਹ ਸ਼ੇਰ ਕਹਿੰਦੇ ਕੁਛ ਕਹਿ ਲਓ ਜਾਨੀ, ਉਹਨੇ ਆ ਕੇ ਸਾਨੂੰ ਘਰੇ ਦੱਸਿਆ।
ਚਿੱਤਾ ਕਹਿ ਲਓ, ਸ਼ੇਰ ਕਹਿ ਲਓ, ਹੂੰ ਜੀ।
ਘਰੇ ਜਾ ਕੇ ਅਸੀਂ ਉਹਦੀ ਗੌਰ ਨਾ ਕੀਤੀ ਗੱਲ ਦੀ ਵੀ ਚੱਲ ਕੋਈ ਗੱਲ ਹੋਰ ਹੋਊਗੀ।
ਜੀ। ਜੀ।
ਜਦੋਂ ਦੂਏ ਦਿਨ ਫਿਰ ਕੱਖਾਂ ਨੂੰ ਗਏ, ਕੱਖਾਂ ਨੂੰ ਜਾ ਕੇ ਉਹਦੀ ਅੱਧੀ ਮਤਲਬ ਦੇਹ ਬਾਹਰ ਸੀਗੀ, ਅੱਧੀ ਅੰਦਰ ਸੀ ਮੱਕੀ ਦੇ ਬੈਠਾ ਸੀਗਾ।
ਜੀ। ਜੀ।
ਜਦੋਂ ਕੱਖਾਂ ਨੂੰ ਦੇਖ ਕੇ ਗਏ ਫਿਰ ਉਹ ਅੰਦਰ ਫੇਰ ਜਾ ਵੜਿਆ ਮਤਲਬ।
ਜੀ।
ਉਦੋਂ ਬਾਅਦ ਸਾਡੇ ਸੀਰੀ ਲੱਗੇ ਡੱਕੇ ਦੱਬਣ ਜੀਰੀ 'ਚ।
ਜੀ। ਜੀ।
ਜਦੋਂ ਡੱਕੇ ਦੱਬਣ ਲੱਗ ਗਏ, ਉਹ ਦੂਸਰੀ ਵੱਟ ਫੇਰ ਸਾਲਾ ਕਿਤੇ ਨਿਕਲ ਕੇ ਵੱਟ ਤੇ ਬਹਿ ਗਿਆ।
ਜੀ।
ਕਿੱਲੇ ਦੀ ਡੇਢ ਕਿੱਲੇ ਦੀ ਵਾਹੀ ਤੋਂ ਜਦੋਂ ਉਹਨੇ ਦੇਖਿਆ, ਕਹਿੰਦੇ ਉਹ ਤਾਂ ਹੋ ਬੈਠਾ ਹੈ।
ਹੂੰ।
ਉਹ ਜਦੋਂ ਉਹਨੇ ਰੌਲਾ ਫੇਰ ਪਾਇਆ, ਫੇਰ ਅੰਦਰ ਵੜ ਗਿਆ।
ਜੀ।
ਫੇਰ ਉਦੋਂ ਬਾਅਦ ਅਸੀਂ ਚੁਕੰਨੇ ਹੋ ਗਏ।
ਜੀ।
ਫਿਰ ਅਸੀਂ ਆਪਣੇ ਹਰੀਗੜ੍ਹੇ ਸੁੱਖੀ ਨੂੰ ਸੱਦ ਕੇ ਮਤਲਬ ਮੁੰਡੇ ਨੂੰ, ਉਹਨੂੰ ਇਹ ਵੀ ਕਿਹਾ, ਜਵਾਕਾਂ ਨੂੰ ਵੀ ਬੇਨਤੀ ਕੀਤੀ, ਜਵਾਕ ਚੌਦੇ ਮਾਰੇ ਖੇਤਾਂ 'ਚ ਲਾਗੇ ਜਾਣ ਵੀ ਆਪਾਂ ਦੇਖ ਕੇ ਸ਼ੇਰ ਦੇਖੇ ਦੇਖ ਸ਼ੇਰ ਦੇਖੇ, ਪੰਦਰਾਂ ਪੰਦਰਾਂ ਸਾਲ ਦੇ, ਸੋਲਾਂ ਸੋਲਾਂ ਸਾਲ ਦੇ ਜਵਾਕ।
ਹੂੰ। ਹਾਂਜੀ ਹਾਂਜੀ। ਹੂੰ।
ਫਿਰ ਅਸੀਂ ਹੱਥ ਬੰਨ੍ਹ ਕੇ ਉਹਨਾਂ ਨੂੰ ਮਤਲਬ ਬੇਨਤੀ ਕੀਤੀ ਵੀ ਜਵਾਕ ਨਾ ਇੱਥੇ ਆਉਣ।
ਠੀਕ ਹੈ ਜੀ।
ਹਾਂ, ਵਿੱਚ ਲੋਕ ਸਾਨੂੰ ਮਤਲਬ ਬਹੁਤ ਕੁਝ ਕਹਿੰਦੇ ਨੇ ਵੀ ਇਹ ਤਾਂ ਜੀ ਐਂ ਗੱਪ ਮਾਰਦੇ ਨੇ, ਫਲਾਨਾ ਮਾਰਦੇ ਨੇ, ਸਾਡੇ ਤਾਂ ਅੱਖੀਂ ਦੇਖੀ ਹੋਈ ਆ ਕਹਾਣੀ।
ਹਾਂ।
ਉਦੋਂ ਬਾਅਦ ਹੁਣ ਕੱਲ੍ਹ ਆ ਜਿਹੜਾ ਵਾਕਾ ਇੱਥੇ ਹੋਇਆ ਪਟਨਾ 'ਚ, ਉਹ ਤੁਹਾਡੇ ਸਾਹਮਣੇ ਹੋਇਆ।
ਹੂੰ। ਇਹ ਜਿਹੜੀ ਤਿੰਨ ਤਰੀਕ ਵਾਲੀ ਗੱਲ ਕਰਦੇ ਹੋ, ਉਹ ਹੈਗੀ ਘਟਨਾ ਕਿੱਥੋਂ, ਇੱਥੋਂ ਕੈ ਕਿਲੋਮੀਟਰ ਦੂਰ ਹੈ?
ਜੀ। ਇੱਥੋਂ ਹੈਗਾ ਜੀ ਢਾਈ ਕਿਲੋਮੀਟਰ ਦੂਰ।
ਠੀਕ ਹੈ ਜੀ, ਢਾਈ ਕਿਲੋਮੀਟਰ ਦੂਰ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ।
ਬਾਬਾ ਬਖੂਹਾ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲੇ ਸਾਡਾ ਉੱਥੇ।
ਠੀਕ ਹੈ ਜੀ।
ਗਿੱਲ ਸੀਡ ਫਾਰਮ ਆ ਉੱਥੇ, ਗਿੱਲ ਸੀਡ ਫਾਰਮ ਆ, ਉਹਨਾਂ ਦੇ ਬਈਆਂ
ਹਾਂ, ਗਿੱਲ ਸੀਡ ਫਾਰਮ।
ਠੀਕ ਹੈ।
ਤੇ ਦੂਸਰੇ ਦਿਨ ਫਿਰ ਜਦੋਂ ਆਹ ਤੀਸਰੇ ਦਿਨ
ਨੇ ਵੀ ਦੇਖਿਆ।
ਹੂੰ।
ਜਾ ਕੇ ਪੰਜ ਤਰੀਕ ਨੂੰ ਜੋ ਗੱਲ ਫਿਰ ਦੇਖੀ ਸੀ, ਪੰਜ ਤਰੀਕ ਨੂੰ ਜਾ ਕੇ ਗਿੱਲਾਂ ਦੇ ਫਾਰਮ ਉਹ ਕੋਠਿਆਂ 'ਚ ਵਗ ਗਿਆ ਉੱਥੇ, ਉਹ ਮੱਕੀ 'ਚ ਵਗ ਗਿਆ।
ਜੀ। ਜੀ।
ਸਾਡੇ ਸੇਮ ਨੂੰ ਜਾ ਕੇ ਛੇ ਵਜੇ ਬੱਚਿਆਂ ਨੇ ਫਿਰ ਉਹਨੂੰ ਘੇਰਾ ਪਾ ਲਿਆ।
ਅੱਛਾ ਜੀ।
ਉਦੋਂ ਫਿਰ ਟਾਈਮ ਹੋ ਗਿਆ ਹਨੇਰਾ। ਫਿਰ ਮੈਂ ਜਵਾਕਾਂ ਨੂੰ ਹਾਲ ਹਾਲ ਕਰਕੇ ਸੱਦ ਲਿਆ, ਮੈਂ ਵੀ ਹੁਣ ਬੰਦੇ ਤੁਸੀਂ ਦਸ ਹੋ, ਮੱਕੀ ਦੇ ਦੋ ਕਿੱਲੇ ਦੇ ਉੱਤੇ।
ਜੀ। ਹੂੰ।
ਫਿਰ ਇਹ ਬੱਚੇ ਘਰੇ ਆ ਗਏ। ਉਦੋਂ ਗਾਹਾਂ ਅਗਲੇ ਦਿਨ ਛੇ ਤਰੀਕ ਨੂੰ ਬਾਲੀਆਂ ਵਗ ਗਿਆ ਮੱਕੀ 'ਚ, ਉੱਥੇ ਖੇਤਾਂ 'ਚੋਂ ਗਾਹਾਂ ਹੀ ਉੱਥੇ ਰੌਲਾ ਪੈ ਗਿਆ, ਉੱਥੇ ਅਸੀਂ ਘੇਰ ਲਿਆ, ਉੱਥੇ ਅਸੀਂ ਬੰਦਾ ਵੀ ਹੋ ਗਿਆ ਸੀ ਸੌ ਡੇਢ ਸੌ।
ਅੱਛਾ ਜੀ। ਜੀ। ਜੀ।
ਉੱਥੇ ਵੀ ਮਤਲਬ ਐਵੇਂ ਬਹਾਨੇ ਜਿਹੇ ਲਾ ਕੇ ਵੀ ਅੱਜ ਕੁੱਤਾ ਜੀ ਫਲਾਨਾ ਜੀ ਕਰਕੇ ਉੱਥੇ ਨਿਕਲੇ। ਅਸਲ ਗੱਲ ਨਹੀਂ ਸਾਨੂੰ ਉੱਥੋਂ ਕੱਢੀ ਮਤਲਬ।
ਜੇ ਹੁਣ ਆਪਾਂ ਗੱਲ ਕਰੀਏ ਵੀ ਕਿੰਨੇ ਏਰੀਏ ਦੇ ਵਿੱਚ ਜਿਹੜਾ ਉਹ ਘੁੰਮ ਰਿਹਾ ਹੈਗਾ ਇੱਥੇ?
ਇਹ ਤਾਂ ਹੁਣ ਜਲਾਤ ਮਹਿਕਮਾ ਦੱਸਦਾ ਆਪਣਾ, ਕਹਿੰਦੇ ਪੱਚੀ ਕਿਲੋਮੀਟਰ ਦਾ ਤਾਂ ਸਫ਼ਰ ਹੈ।
ਅੱਛਾ, ਇੱਕ
ਹਾਂਜੀ, ਵੀ ਪੱਚੀ ਕਿਲੋਮੀਟਰ ਜਿੱਥੇ ਮਰਜ਼ੀ ਆ ਕੇ ਸ਼ਿਕਾਰ ਕਰ ਲਏ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਪੱਚੀ ਕਿਲੋਮੀਟਰ ਤੋਂ ਘੱਟ ਹੀ ਬਣਦਾ ਬਾਈ ਅਮਰੀਕਾ ਜਿਹੜਾ ਆਪਣਾ ਏਰੀਆ ਬਣਦਾ, ਏਰੀਆ ਬਣਦਾ
ਏਰੀਆ ਹੈਗਾ।
ਹਾਂਜੀ ਹਾਂਜੀ ਹਾਂ, ਯਾਨੀ ਉਹਨਾਂ ਦੇ ਕਹਿਣ ਦੀ ਮਾ ਜੰਗਲਾਤ ਮਹਿਕਮੇ ਦੇ ਕਹਿਣ ਦੀ ਗੱਲ ਹੈ।
ਪੱਚੀ ਕਿਲੋਮੀਟਰ ਦਾ ਬਣਦਾ ਵਾ।
ਵੀ ਪੱਚੀ ਕਿਲੋਮੀਟਰ ਤੱਕ ਮਾਰ ਆ ਇਹਦੀ।
ਜੀ।
ਹਾਂਜੀ ਹਾਂਜੀ, ਮਾਰ ਰਾਤ ਨੂੰ ਸ਼ਿਕਾਰ ਕਰ ਸਕਦਾ ਪੱਚੀ ਕਿਲੋਮੀਟਰ 'ਚ।
ਤੇ ਕੱਲ ਪਾਇਆ ਗਿਆ ਇਹ ਜਿਹੜੇ ਆ ਪੰਜ ਛੇ ਕਿੱਲੇ ਨੇ ਮੱਕੀ ਦੇ, ਬਾਈ ਦਾ ਆਹ ਖੇਤ ਹੈਗਾ ਹਨਾ, ਇੱਥੇ ਪਾਇਆ ਗਿਆ ਹੈਗਾ, ਮਤਲਬ ਅਲੱਗ-ਅਲੱਗ ਥਾਵੇਂ ਪਾਇਆ ਗਿਆ ਹੈਗਾ।
ਹਾਂਜੀ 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 ਹਾਂਜੀ। ਹੂੰ।
ਤੇ ਇਹ ਇਹ ਬਾਈ ਨੇ ਤੁਸੀਂ ਖੁਦ ਦੇਖਿਆ ਸੀ ਜੋ ਦੂਜੇ ਮੁੰਡੇ ਨੇ?
ਦੂਸਰੇ ਨੇ ਬਾਈ ਜਿਹੜਾ
ਦੂਸਰੇ
ਉਹ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਸਾਰਾ ਹਨਾ।
ਤੁਹਾਨੂੰ ਪਹਿਲਾਂ ਮਿਲਿਆ, ਹਾਂ ਉਹ ਵੀਡੀਓ ਦੇ ਵਿੱਚ ਦਿਖਾਇਆ ਬਾਈ।
ਹੁਣ ਅਸਲ ਵਿੱਚ ਮਹਿਕਮੇ ਨੇ ਜਿਹੜੇ ਇੱਥੇ ਹੋਰ ਪਹੁੰਚੇ ਨੇਗੇ,
ਜੀ।
ਹੁਣ ਅੱਜ ਮੰਨ ਕੇ ਚੱਲੋ ਡੀਸੀ ਸਾਹਿਬ ਵੱਲੋਂ ਆਏ ਸੀ, ਜਿਹਨੇ ਅਫਸਰਾਂ ਦੀ ਡਿਊਟੀ ਲੱਗੀ ਤੀ, ਵੀਡੀਓ ਸਾਹਿਬ ਵੀ ਆਏ ਨੇ, ਜਿਹੜੇ ਰੇਂਜਰ ਅਫਸਰ ਨੇ ਉਹ ਵੀ ਆਏ ਨੇ,
ਜੀ। ਜੀ।
ਰੇਂਜਰ ਸਾਹਿਬ ਵੀ ਆਏ ਨੇ,
ਜੀ।
ਤੇ ਜਿੰਨੇ ਕੋਈ ਬੇਲਦਾਰ ਵਗੈਰਾ ਨੇ, ਜਿਹੜੇ ਵੀ ਕੋਈ ਉਹਨਾਂ ਦਾ ਛੋਟੇ ਤੋਂ ਵੱਡੇ ਤੋਂ
ਸਾਰਾ ਸਟਾਫ ਪਹੁੰਚਿਆ
ਅਧਿਕਾਰੀ ਇੱਥੇ ਪਹੁੰਚ ਰਹੇ ਨੇ।
ਸਾਰੇ ਸਾਰੇ ਅਧਿਕਾਰੀ ਪਹੁੰਚੇ, ਪਟਵਾਰੀ ਸਾਹਿਬ, ਤਹਿਸੀਲਦਾਰ ਸਾਹਿਬ ਵੀ, ਉਹ ਵੀ ਸਾਰੇ ਆ ਕੇ ਗਏ ਨੇ।
ਪਹੁੰਚਿਆ ਸਾਰਾ ਸਟਾਫ ਪਹੁੰਚਿਆ। ਹਾਂਜੀ, ਆ ਕੇ ਗਏ ਨੇ ਜੀ।
ਸਾਰਾ ਉਹਨਾਂ ਨੇ ਪ੍ਰਬੰਧ ਹੁਣ ਮੰਨ ਕੇ ਚੱਲੋ ਪਹਿਲਾਂ ਪ੍ਰਸ਼ਾਸਨ ਘੱਟ ਹਰਕਤ ਦੇ ਵਿੱਚ ਸੀ,
ਸਖਤਾਈ ਵਰਤਿਆ ਪੂਰੀ ਅੱਜ।
ਜੀ।
ਹੁਣ ਅੱਜ ਪੂਰੀ ਸਖਤਾਈ ਹੋਣ ਦੇ ਕਰਕੇ ਤੁਸੀਂ
ਹੂੰ
ਹੂੰ।
ਇਹ ਮੰਨ ਲਓ ਵੀ ਉਹ ਕਹਿੰਦੇ ਵੀ ਹੁਣ ਚਲੋ ਜਿਹੜੀਆਂ ਪਹਿਲਾਂ ਗਲਤੀਆਂ ਹੋ ਗਈਆਂ ਬੇਸ਼ੱਕ ਹੋ ਗਈਆਂ, ਨਹੀਂ ਆਪਾਂ ਕੱਲ੍ਹ ਵੀ ਫੜ ਲੈਂਦੇ ਜੇ ਪ੍ਰਸ਼ਾਸਨ ਇੰਨਾ ਹਰਕਤ ਦੇ ਵਿੱਚ ਹੁੰਦਾ ਨਾ।
ਜੀ।
ਹੁਣ ਉਹ ਕਹਿੰਦੇ ਵੀ ਤੁਸੀਂ ਇੱਕ ਵਾਰ ਇਹ ਦੱਸਣਾ ਵੀ ਇੱਥੇ ਹੈ, ਚਾਹੇ ਉਹ ਸ਼ੇਰ ਹੈ, ਚਾਹੇ ਉਹ ਚੀਤਾ ਹੈ, ਚਾਹੇ ਉਹ ਕੁੱਤਾ ਹੈ, ਠੀਕ ਹੈ ਬਾਈ।
ਵਿਆਹ ਕਿੱਲੇ ਦੇ ਵਿੱਚ ਹੈ ਕਹਿੰਦਾ ਵਾ, ਪਟੇ ਦੇ ਵਿੱਚ। ਹੂੰ। ਹੂੰ। ਸਹੀ ਹੈ।
ਉਹ ਕਹਿੰਦੇ ਵੀ ਤੁਸੀਂ ਇਹ ਦੱਸਣਾ ਵੀ ਭਾਈ ਇੱਥੇ ਹੈ, ਉਦੋਂ ਬਾਅਦ ਵਾਲਾ ਕੰਮ ਹੈ ਜਿਹੜਾ ਉਹ ਸਾਡਾ ਹੈ।
ਇੱਥੇ ਹੈ। ਸਹੀ ਹੈ।
ਸਾ
ਹੁਣ ਆਪਾਂ ਤਾਂ ਸਿਰਫ ਆਪਣਾ ਜੇ ਤੁਹਾਡੀ ਵੀਡੀਓ ਦੇ ਰਾਹੀਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਕੋਈ ਵੀ ਜੇ ਭਰਾ ਦੇਖਦਾ, ਮੰਨ ਕੇ ਚੱਲੋ ਵੀ ਕੋਈ
ਹੂੰ। ਹੂੰ।
ਹਾਂ, ਸਾਡੀ ਹੱਥ ਬੰਨ੍ਹ ਕੇ ਬਿਨਾਂ ਦੱਸੋ ਸਾਨੂੰ।
ਲੱਗਦਾ ਤੁਹਾਨੂੰ ਇਹੋ ਜਿਹੀ ਹਰਕਤ, ਦੱਸਣ ਜ਼ਰੂਰੀ ਦੱਸੋ ਵੀ ਮੈਂ ਕਈ ਵਾਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾ, ਕਿਉਂ ਹਜੇ
ਜੀ।
ਹੂੰ ਨਹੀਂ ਜਾਂਦੇ।
ਦਸ ਦਿਨ ਮੱਕੀਆਂ ਵੱਢੀਆਂ ਨਹੀਂ ਜਾਂਦੀਆਂ, ਕਿਸੇ ਦਾ ਨੁਕਸਾਨ ਹੋ ਗਿਆ
ਹੂੰ।
ਜੀ।
ਮੰਨ ਕੇ ਚੱਲੋ ਉਹਦੀ ਭਰਪਾਈ ਨਹੀਂ ਹੋ ਸਕਦੀ।
ਬਿਲਕੁਲ।
ਵੀ ਆਪਣਾ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਤੁਹਾਡੀ ਵੀਡੀਓ ਜੇ ਜਿਹੜੇ ਵੀ ਕੋਈ ਦੇਖਦੇ ਆ ਹਨਾ, ਵੀ ਜੇ ਕੋਈ ਵੀ ਦੇਖਦਾ ਹੈ ਕੋਈ ਸ਼ੇਰ ਹੈ, ਚਲੋ ਆਪਾਂ ਅਸੀਂ ਨਹੀਂ ਕਹਿੰਦੇ, ਮੰਨ ਲਓ ਮੈਂ ਕਿਹੜਾ ਦੇਖਿਆ ਹਨਾ ਵੀ ਸ਼ੇਰ ਆ ਉਹ, ਵੀ ਜੇ ਕਈ ਵਾਰ ਕੋਈ ਤੰਦੂਆ ਜਾਂ ਕੋਈ ਹੋਰ ਹੈ, ਵੀ ਪ੍ਰਸ਼ਾਸਨ ਨੂੰ ਨਾ ਦੱਸਿਆ ਜਾਵੇ ਤਾਂ ਸਾਡੇ ਨੰਬਰ ਹੈਗੇ, ਤੁਹਾਡੇ ਨੰਬਰ ਹੈਗੇ, ਵੀ ਤੁਸੀਂ ਇੱਕ ਵਾਰ ਜ਼ਰੂਰ ਸਾਨੂੰ।
ਬਿਲਕੁਲ। ਬਿਲਕੁਲ। ਹੂੰ। ਹੂੰ। ਜੀ। ਜੀ। ਤੇ ਬਿਲਕੁਲ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰਿਓ। ਧੰਨਵਾਦ ਜੀ।